Audio Jungle. Audio Jungle.
ਇਹ ਦੇਖੋ, ਅਸੀਂ ਬੁਢਲਾਡੇ ਕਚਹਿਰੀਆਂ 'ਚ ਧਰਨਾ ਲਾਇਆ ਹੋਇਆ ਇੱਥੇ ਤੇ ਅਸੀਂ ਪਾਣੀ ਆਪਣੇ ਖਾਤਰ ਲੈ ਕੇ ਆਏ ਯੂਜ਼ ਕਰਨ ਖਾਤਰ, ਪਰ ਇਹ ਕਚਹਿਰੀਆਂ 'ਚ ਨਾ ਤਾਂ ਪਾਣੀ ਹੈ, ਨਾ ਲੈਟਰਿੰਗ ਦਾ ਪ੍ਰਬੰਧ, ਠੀਕ ਹੈ, ਨਾ ਬਾਥਰੂਮ ਦਾ ਚੰਗਾ ਪ੍ਰਬੰਧ, ਨਾ ਲੋਕਾਂ ਨੂੰ ਬੈਠਣ ਦਾ ਪ੍ਰਬੰਧ। ਇੰਨਾ ਕੁ ਮਾੜਾ ਜੋ ਬ- ਹਾਲ ਹੈ ਕਿ ਮੈਂ ਤੁਹਾਨੂੰ ਸਾਰੀ ਵੀਡੀਓ ਪ੍ਰੋਪਰ ਦਿਖਾਉਣਾ। ਵੀਡੀਓ ਦੇਖੋ ਕਿੰਨਾ ਮਾੜਾ ਹਾਲ ਹੈ ਇੱਥੇ, ਕਿਉਂਕਿ ਇੱਕ ਫੌਜੀ ਹੈ, ਹਮੇਸ਼ਾ ਸੱਚ ਤੇ ਲੜਦਾ ਹੀ ਰਹਿੰਦਾ। ਤੇ ਮੈਂ ਬੁਢਲਾਡਾ ਵਾਸੀਆਂ ਨੂੰ ਕਹਿਣਾ, ਕਿੰਨਾ ਟਾਈਮ ਚੁੱਪ ਰਹੋਗੇ? ਆਓ, ਸਾਡਾ ਸਾਥ ਦਿਓ, ਠੀਕ ਹੈ? ਕਿੰਨਾ ਟਾਈਮ ਚੁੱਪ ਰਹੋਗੇ? ਤੇ ਤੁਸੀਂ ਹਾਲ ਦੇਖ ਲਓ ਕਚਹਿਰੀਆਂ ਦੇ, ਮੈਂ ਦਿਖਾਉਣ ਲੱਗਿਆ ਤੁਹਾਨੂੰ ਸਾਰੀ ਵੀਡੀਓ 'ਚ। ਭਗਵੰਤ ਮਾਨ ਸਾਹਿਬ, ਆਹ ਦੇਖ ਲਓ ਇਹਦੀਆਂ ਕਚਹਿਰੀਆਂ ਦਾ ਹਾਲ। ਆਹ ਦੇਖ ਲਓ, ਆਹ ਬੁਢਲਾਡੇ ਦੀਆਂ ਕਚਹਿਰੀਆਂ ਦਾ ਹਾਲ ਹੈ, ਨਵੀਆਂ ਕਚਹਿਰੀਆਂ ਦਾ। ਚੰਗੀ ਤਰ੍ਹਾਂ ਚੈੱਕ ਕਰ ਲਓ। ਇੱਕ ਇੱਕ ਫੌਜੀ ਆ ਮੈਂ, ਆਹ ਬੁਢਲਾਡੇ ਦੀਆਂ ਕਚਹਿਰੀਆਂ ਦਾ ਵੀ ਹਾਲ ਦੇਖ ਲਓ ਚੰਗੀ ਤਰ੍ਹਾਂ, ਗੰਦਗੀ ਦੇਖੋ ਇੱਥੇ। ਆ ਆ ਦੇਖ ਲਓ, ਆ ਬੁਢਲਾਡੇ ਦੀਆਂ ਨਵੀਆਂ ਕਚਹਿਰੀਆਂ ਦਾ ਹਾਲ ਹੈ। ਫਿਰ ਕਹਿੰਦੇ ਅਸੀਂ ਬੋਲਦੇ ਹਾਂ, ਠੀਕ ਹੈ? ਆ ਦੇਖ ਲਓ ਬੁਢਲਾਡੇ ਦੀਆਂ ਕਚਹਿਰੀਆਂ ਦਾ ਹਾਲ, ਲੈਟਰੀਆਂ ਬਾਥਰੂਮਾਂ ਦਾ ਹਾਲ ਦਿਖਾਉਣਾ। ਪਾਣੀ ਨਹੀਂ ਹੈਗਾ ਇਹਨਾਂ ਕੋਲ। ਇਹਦੇ ਹਾਲ ਦੇਖੋ, ਗੰਦ ਪਿਆ ਪੂਰਾ ਹਰ ਜਗ੍ਹਾ, ਲੈਟਰੀਆਂ 'ਚ ਗੰਦ। ਲੈਟਰੀਆਂ 'ਚ ਪਾਣੀ ਹੈ ਨਹੀਂ ਪੂਰਾ। ਦੇਖੋ, ਦੇਖੋ ਗੰਦ, ਆਹ ਦੇਖ ਲਓ, ਦੇਖ ਲਓ ਬੁਢਲਾਡੇ ਦੀਆਂ ਕਚਹਿਰੀਆਂ ਦਾ ਹਾਲ ਹੈ, ਦੇਖ ਲਓ। ਐਮਐਲਏ ਸਾਹਿਬ, ਦੇਖ ਲਓ ਤੂੰ ਚੰਗੀ ਤਰ੍ਹਾਂ, ਬੁਢਲਾਡੇ ਦੀਆਂ ਕਚਹਿਰੀਆਂ ਦਾ ਹਾਲ ਹੈ ਸਾਰਾ। ਧਰਨੇ ਦਾ ਇਹਨਾਂ ਨੂੰ ਦਿਖਣੇ ਕਿੱਥੇ ਹੈ? ਆਹ ਚੀਜ਼ਾਂ ਵੀ ਨਹੀਂ ਦਿਖਦੀਆਂ ਇਹਨੂੰ। ਗੰਦ ਸਾਰਾ ਜਿਹੜਾ ਗੰਦ ਪਿਆ। ਕੀ ਕਹਿਣਾ ਚਾਹੋਗੇ ਤੁਸੀਂ ਸਾਰੇ ਲੋਕ? ਕਿੰਨਾ ਕੁ ਗੰਦ ਹੈ ਇੱਥੇ?
ਬਹੁਤ ਜ਼ਿਆਦਾ ਜੀ।
ਸਾਰਾ ਕਿਤੇ ਗੰਦ ਪਿਆ ਨਾ?
ਹਾਂ, ਬਹੁਤ ਜ਼ਿਆਦਾ ਗੰਦ ਹੈ ਜੀ, ਲੈਟਰੀਨਾਂ
ਕਿੱਥੇ ਹੈ ਪ੍ਰਸ਼ਾਸਨ, ਕਿੱਥੇ ਹੈ ਇਹ?
ਲੈਟਰੀਨਾਂ ਭਰੀਆਂ।
ਸੁੱਤਾ ਪਿਆ ਨਾ?
ਬੈਠੋ, ਕੁਰਸੀ ਦਿਖਾ, ਕਿੱਥੇ ਕੋਈ ਦਿਖਾ, ਕਿੱਥੇ ਬੈਠੀ ਉਹ।
ਆਹ ਦੇਖ ਲੈ ਲੋਕ ਸਾਰੇ।
ਪੁੱਛਿਆ ਉਹਨੇ, ਕਹਿੰਦਾ ਛੁੱਟੀ ਦੇ ਛੁੱਟੀ ਤੇ ਉਹਦਾ ਮੁਲਾਜ਼ਮ ਤਾਂ ਛੁੱਟੀ ਤੇ ਗਿਆ।
ਅੱਛਾ, ਕੀ ਕਹਿੰਦੇ ਨੇ?
ਇਹ ਕਹਿੰਦੇ ਛੁੱਟੀ ਤੇ ਗਿਆ ਹੋਏ ਨੇ ਕਿ ਮੁਲਾਜ਼ਮ।
ਅੱਛਾ, ਛੁੱਟੀ ਤੇ ਗਏ ਨੇ, ਸਫਾਈ ਵਾਲੇ ਮੁਲਾਜ਼ਮ ਸਾਰੇ ਛੁੱਟੀ ਤੇ ਗਏ ਨੇ।
ਉਹ ਹੋ ਗਿਆ ਬੜਿਆ ਉੱਧਰ, ਹੁਣ ਉਹ ਕਹਿੰਦੇ ਉਹ ਬੜੇ ਇੱਧਰ।
ਆਹ ਦੇਖ ਲਓ, ਆ ਜਾਓ ਭਗਵੰਤ ਮਾਨ ਸਾਹਿਬ, ਕੱਲੇ ਐਮਐਲਏ ਚ ਦਾ- ਆਹ ਹਸਪਤਾਲਾਂ ਚ ਦੱਸ ਦੱਸ ਕੇ ਆਉਣ ਨਾਲ ਕੋਈ ਦੌਰੇ ਨਹੀਂ ਹੁੰਦੇ ਸਾਹਿਬ ਜੀ, ਗਰਾਊਂਡ ਲੈਵਲ ਤੇ ਆਓ।
ਗੁੰਮਰਾਹ ਨਾ ਕਰੋ ਲੋਕਾਂ ਨੂੰ, ਕੋਈ ਫਾਇਦਾ ਨਹੀਂ। ਕਾਗਜ਼ੀ ਕਾਰਵਾਈ ਤਾਂ ਦੂਰ ਦੀ ਗੱਲ ਹੈ, ਪਹਿਲਾਂ ਤੁਹਾਡੀ ਸਫਾਈ ਹੋਈ ਕਰ ਲਓ ਕਚਹਿਰੀਆਂ ਜਾ ਕੇ। ਇਹ ਨਵੀਆਂ।
ਹੋਈ ਹੈਗੀ ਦੋ ਹਜ਼ਾਰ ਬਾਈ ਦੀ ਮੇਰੇ ਘਰ ਵਾਲੇ ਨਾਲ ਰਹੀ ਜਾਂਦੀ ਸੀਗੀ। ਮੇਰੇ ਦੋਨੋਂ ਬੱਚਿਆਂ ਸਮੇਤ ਸਾਨੂੰ ਘਰੋਂ ਬਾਹਰ ਕੱਢ ਰੱਖਿਆ ਸੀਗਾ। ਮੈਂ ਪ੍ਰਸ਼ਾਸਨ ਨੂੰ ਬਹੁਤ ਕਿਹਾ ਦੋ ਹਜ਼ਾਰ ਬਾਈ ਦੇ ਵਿੱਚ ਵੀ ਆ ਕੇ ਮੈਂ ਧਰਨਾ ਲਾਇਆ ਸੀ ਵੀ ਇਹ ਚਿੱਟਾ ਵੇਚਦੀ ਹੈ, ਇਹ ਚਿੱਟੇ ਦੀ ਆਦੀ ਵੀ ਹੈ ਦੋਨੋਂ ਜਣੇ। ਮੇਰਾ ਘਰ ਵਾਲਾ ਐਂਬੂਲੈਂਸ ਦਾ ਕੰਮ ਕਰਦਾ ਸੀ। ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਮੈਂ ਜਦੋਂ ਬੱਚਿਆਂ ਨਾਲ ਧਰਨਾ ਲਾਇਆ, ਮਰਨ ਤੱਕ ਮਜਬੂਰ ਗਈ, ਪ੍ਰਸ਼ਾਸਨ ਨੇ ਪਰਚਾ ਕੱਟਿਆ। ਫਿਰ ਵੀ ਇਹਨੇ ਕਈ ਅਫਸਰਾਂ ਦੇ ਜਿੰਦੇ ਨਾਲ ਇਹਦੇ ਬਹੁਤ ਵਧੀਆ ਲਿੰਕ ਨੇ, ਉਹਨਾਂ ਦਾ ਸਹਾਰਾ ਲੈ ਕੇ ਆਪਦਾ ਨਾਮ ਇਹਨੇ ਬਾਹਰ ਕਢਾ ਲਿਆ। ਮੈਂ ਉਦੋਂ ਦੀ ਰੁਲੀ ਜਾਂਦੀ ਆ, ਨਾ ਮੇਰੇ ਕੋਲ ਘਰ ਗਾ, ਮੈਂ ਕਿਰਾਇਆ ਦੇ ਧੱਕੇ ਖਾਂਦੀ ਆ ਦੋਵੇਂ ਬੱਚਿਆਂ ਨਾਲ, ਮੈਂ ਕਿੱਥੇ ਜਾਵਾਂ? ਹੁਣ ਵੀ ਪ੍ਰਸ਼ਾਸਨ ਦੇ ਜਿਹੜੇ ਕਈ ਅਧਿਕਾਰੀ ਨੇ ਜਿਨ੍ਹਾਂ ਦਾ ਇਹ ਨਾਮ ਵੀ ਲੈਂਦੀ ਸੀ, ਮੇਰੇ ਕੋਲ ਉਹਨਾਂ ਦੇ ਅਗੇਂਸਟ ਬਹੁਤ ਪ੍ਰੂਫ ਨੇ, ਮੈਨੂੰ ਮਜਬੂਰਾਂ ਕਰਨੇ ਪੈਣਗੇ। ਮੈਂ ਤੁਹਾਨੂੰ ਉਹ ਵੱਡੇ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੀ ਹਾਂ, ਇਹ ਜਿਹੇ ਮੁਲਾਜ਼ਮ ਨੂੰ ਤੁਸੀਂ ਸਪੋਰਟ ਨਾ ਕਰੋ। ਇਹਨੇ ਬਹੁਤ ਜਣਿਆਂ ਦੇ ਘਰ ਖਰਾਬ ਕੀਤੇ ਨੇ। ਮੈਨੂੰ ਅੱਜ ਵੀ ਸੋਸ਼ਲ ਮੀਡੀਆ ਤੇ ਕਈ ਮੁੰਡੇ ਫੋਨ ਕਰ ਰਹੇ ਨੇ, ਮੈਸੇਜ ਕਰ ਰਹੇ ਨੇ, ਇਹਨੇ ਸਾਡੇ ਕੋਲ ਵੀ ਬਲੈਕਮੇਲ ਕਰਕੇ ਪੈਸਾ ਲਿੱਤਾ, ਕਿਸੇ ਤੇ ਤਿੰਨ ਸੌ ਛਿਹੱਤਰ ਦੇ ਪਰਚੇ ਪਾਉਂਦੀ ਹੈ, ਕਿਸੇ ਤੇ ਕੁਛ। ਮੈਂ ਬਹੁਤ ਮਿੰਨਤਾਂ ਕੀਤੀਆਂ ਪ੍ਰਸ਼ਾਸਨ ਨੂੰ, ਬਹੁਤ ਕੀਤੀਆਂ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ। ਵੱਡੇ ਅਧਿਕਾਰੀਆਂ ਦੇ ਮਿਲੀ ਭਗਤ ਹੈਗੀ ਆ ਕਈ। ਮੈਂ ਕਈ ਬਠਿੰਡੇ ਵਾਸੀ ਜਿਹੜੇ ਮੇਨ ਅਹੁਦੇ ਤੇ ਅਫਸਰ ਨੇ, ਉਹਨਾਂ ਦਾ ਧੰਨਵਾਦ ਕਰਦੀ ਆ ਜਿਹੜਾ ਨਾਕੇ ਤੇ ਇਹਨੂੰ ਪਕੜਿਆ। ਇਹ ਜਿਹੇ ਗੰਦੇ ਬੰਦਿਆਂ ਨੂੰ ਜੇਲ੍ਹ 'ਚ ਜਾਣਾ ਚਾਹੀਦਾ। ਭਗਵੰਤ ਮਾਨ ਸਰਕਾਰ ਦਾ ਵੀ ਬਹੁਤ ਸਹਿਯੋਗ ਹੈ ਜੋ ਕਿੰਨੇ ਹੀ ਚਿੱਟੇ ਦੇ ਲੋਕਾਂ ਨੂੰ ਪਕੜਿਆ ਜਾ ਰਿਹਾ, ਉਹਦੇ ਵਿੱਚ ਕਈ ਇਕਾਨਵੇਂ ਪਰਸੈਂਟ ਮੁਲਾਜ਼ਮ ਸਹੀ ਹੈ, ਦੋ ਪਰਸੈਂਟ ਮੁਲਾਜ਼ਮ ਚਿੱਟੇ ਦੀ ਆੜ ਵਿੱਚ ਚਿੱਟਾ ਵੇਚਦੇ ਨੇ, ਚਿੱਟੇ ਦੇ ਨਾਲ ਜੋ ਫੜੇ ਜਾਂਦੇ ਨੇ ਉਹਨਾਂ ਦੀ ਸਪੋਰਟ ਕਰਦੇ ਨੇ। ਉਹਨਾਂ ਵਿੱਚੋਂ ਉਹ ਦੋ ਪਰਸੈਂਟ ਜਿਨ੍ਹਾਂ ਨੂੰ ਮੈਂ ਹੱਥ ਬੰਨ੍ਹ ਕੇ ਤੁਹਾਡੀ ਰਿਕੁਐਸਟ ਕਰ ਰਹੀ ਹਾਂ, ਮੈਨੂੰ ਤੁਹਾਡਾ ਸਾਰਾ ਪਤਾ ਹੈ, ਕਾਲਾ ਚਿੱਟਾ ਮੈਨੂੰ ਖੋਲਣਾ ਨਾ ਪਵੇ, ਇਸ ਕਰਕੇ ਮੈਂ ਕਹਿੰਦੀ ਹਾਂ ਉਹਦੇ ਵਾਸਤੇ ਤੁਸੀਂ ਬਿਲਕੁਲ ਸਪੋਰਟ ਨਾ ਕਰੋ। ਮੈਨੂੰ ਮਜਬੂਰਨ ਕਰਨਾ ਪਊਗਾ। ਬਲਵਿੰਦਰ ਸਿੰਘ ਸੋਨੂ ਦੋ ਹਜ਼ਾਰ ਬਾਈ ਦਾ ਇਸ ਲੇਡੀ ਨਾਲ ਰਹਿ ਰਿਹਾ, ਠੀਕ ਹੈ, ਉਹ ਅੱਜ ਵੀ ਬਾਹਰ ਹੈ। ਮੈਨੂੰ ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ, ਇਹ ਜ਼ਿੰਮੇਵਾਰ ਹੋਣਗੇ। ਇਹ ਇੱਕ ਗੈਂਗਸਟਰ ਹੈ ਜਿੰਦਾ ਮੇਰੇ ਕੋਲ ਵਿਦ ਪ੍ਰੂਫ ਹੈਗੇ ਨੇ, ਉਹ ਤੁਸੀਂ ਮੇਰੇ ਕੋਲ ਲੈ ਸਕਦੇ ਹੋ। ਅਮਨਦੀਪ ਕੌਰ ਜੋ ਕਿ ਤੈਨਾਤ ਮਾਨਸਾ ਡਿਊਟੀ ਸੀ, ਪਰ ਪੁਲਿਸ ਲਾਈਨ ਡਿਊਟੀ ਕਰ ਰਹੀ ਹੈ, ਜਦੋਂ ਕਿ ਦੋ ਹਜ਼ਾਰ ਬਾਈ ਦੀ ਮਾਨਸਾ ਸੀ ਕਿ ਇਹ ਪੁਲਿਸ ਲਾਈਨ ਡਿਊਟੀ ਕਿਵੇਂ ਕਰ ਸਕਦੀ ਹੈ? ਇਹ ਇੱਕ ਡਾਕਟਰ ਦੇ ਨਾਲ ਨਰਸ ਦਾ ਕੰਮ ਕਰ ਰਹੀ ਹੈ, ਹਾਲਾਂਕਿ ਇਹਨੂੰ ਅਲਾਉਡ ਨਹੀਂ। ਇਹਦੇ ਕੋਲ ਪ੍ਰੂਫ ਕਰੋ ਇਹਨੇ ਨਰਸ ਦਾ ਕੋਰਸ ਕੀਤਾ ਹੋਇਆ, ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਏਸੀ ਥੱਲੇ ਬਹਿ ਕੇ ਡਿਊਟੀ ਕਰਦੀ ਹੈ। ਥਾਰ ਗੱਡੀ ਹੈ, ਵਰਨਾ ਗੱਡੀ ਹੈ, ਬੁਲਟ ਹੈ, ਆਦਰਸ਼ ਨਗਰ ਤੇ ਪੰਜ ਸੌ ਗਜ਼ ਦਾ ਮਕਾਨ ਹੈ ਇਹਦੇ ਕੋਲ, ਠੀਕ ਹੈ। ਵਿਰਾਟ ਗ੍ਰੀਨ ਦੇ ਵਿੱਚ ਦੋ ਕਰੋੜ ਦੀ ਕੋਠੀ ਹੈ। ਕਿੱਥੋਂ ਆਇਆ ਪੈਸਾ? ਉਹ ਰੋਲੈਕਸ ਦੀ ਘੜੀ ਕੋਈ ਆਮ ਨਹੀਂ ਪਾ ਸਕਦਾ, ਲੱਖ ਰੁਪਏ ਦੀ ਘੜੀ ਨੇ ਗੁੱਟ ਤੇ ਬੰਨੀ ਹੁੰਦੀ ਹੈ, ਪੰਦਰਾਂ ਹਜ਼ਾਰ ਦਾ ਸੂਟ ਇਹਨੇ ਤਨ ਤੇ ਪਾਇਆ ਹੁੰਦਾ। ਕਿੱਥੋਂ ਆ ਰਿਹਾ ਪੈਸਾ? ਕਿਉਂ ਪ੍ਰਸ਼ਾਸਨ ਨੇ ਇਹ ਬੰਦੇ ਨੂੰ ਹੱਥ ਪਾਉਂਦੀ? ਮੈਨੂੰ ਦੋ ਹਜ਼ਾਰ ਬਾਈ ਦੀ ਰੋਲਾ ਪਾਉਂਦੀ ਸੀ ਪਹਿਲਾਂ ਵੀ ਇਹਨਾਂ ਦੇ ਕੇਸ ਮੇਰੇ ਘਰੋਂ ਇਹ ਬੇਰਨੰਗੇ ਹੱਥੀ ਦੋਨੋਂ ਜਣੇ ਫੜੇ ਗਏ ਆ, ਚਿੱਟਾ ਵੀ ਬਰਾਮਦ ਹੋਇਆ, ਪਰ ਕਈ ਉੱਚ ਅਧਿਕਾਰੀਆਂ ਨੇ ਮੇਰੀ ਸੁਣੀ ਨਹੀਂ, ਇਨਕੁਆਰੀ ਚ ਉਹਨੂੰ ਬਾਹਰ ਕੱਢਿਆ। ਹੁਣ ਮੈਂ ਐ ਨਹੀਂ ਹੋਣ ਦਾਂਗੀ, ਜਿੰਨਾ ਤੱਕ ਇਹਦੇ ਘਰ ਤੇ ਬਲਡੋਜ਼ਰ ਨਹੀਂ ਫੇਰਿਆ ਜਾਂਦਾ ਮੈਂ ਸ਼ਾਂਤ ਨਹੀਂ ਰਹੂੰਗੀ। ਦੂਜੇ ਲੋਕਾਂ ਦੇ ਘਰਾਂ 'ਚ ਤੁਸੀਂ ਬਲਡੋਜ਼ਰ ਫੇਰਦੇ ਹੋ, ਇਹ ਪੁਲਿਸ ਵਾਲੀ ਦੇ ਕਿਉਂ ਨਹੀਂ? ਇੰਨੀ ਹਿੰਮਤ ਹੈ ਨਾ ਪ੍ਰਸ਼ਾਸਨ 'ਚ, ਸਰਕਾਰ 'ਚ, ਇਹ ਜਿਹੇ ਮੁਲਾਜ਼ਮਾਂ ਨੂੰ ਕਾਬੂ ਕਰੋ, ਇਹ ਜਿਹੇ ਵੱਡੇ ਲੋਕਾਂ ਨੂੰ। ਇਹਦਾ ਰਿਮਾਂਡ ਲਿੱਤਾ ਗਿਆ, ਇਹਦੇ ਕੋਲ ਬਹੁਤ ਖੁਲਾਸੇ ਹੋਣਗੇ, ਇਹਦੇ ਫੋਨ 'ਚ ਬਹੁਤ ਜਾਣਕਾਰੀਆਂ ਨੇ, ਤੁਸੀਂ ਪ੍ਰਾਪਤ ਕਰੋ। ਇਹਦੇ ਕੋਲ ਇੰਨਾ ਕਿੱਥੋਂ ਪ੍ਰਾਪਰਟੀ ਆਈ?
ਇੱਕ ਕਿਸਾਨ ਚੌਕ ਦੇ ਕੋਲ ਨਵੀਂ ਕਲੋਨੀ ਹੈ, ਉੱਥੇ ਪਲਾਟ ਇਹਨੇ ਲਿੱਤਾਗਾ। ਪਲਾਟ ਕਿੱਥੋਂ ਆਇਆ? ਤਿੰਨ ਮਹੀਨੇ ਹੋ ਗਏ। ਸਕੂਟਰੀ, ਬੁਲਟ, ਵਰਨਾ ਗੱਡੀ, ਇੱਕ ਓਡੀ ਗੱਡੀ। ਮੇਰੇ ਨਾਲ ਪ੍ਰਸ਼ਾਸਨ ਦੇ ਅਧਿਕਾਰੀ, ਉਹ ਵੀ ਇਮਾਨਦਾਰ ਭੇਜੋ, ਸਾਰੇ ਜਾਂਚ ਪੜਤਾਲ ਕਰੋ। ਇੱਕ ਕਾਂਸਟੇਬਲ, ਇੰਨੀਆਂ ਕਾਂਸਟੇਬਲਾਂ ਦੇਖਦੀ ਹਾਂ ਮੈਂ, ਧੁੱਪ 'ਚ ਡਿਊਟੀ ਕਰਦੀਆਂ ਨੇ, ਮੁਲਾਜ਼ਮ ਡਿਊਟੀ ਕਰਦੇ ਨੇ, ਉਹਨਾਂ ਕੋਲ ਸਕੂਟਰੀ ਤੱਕ ਨਹੀਂ ਜੁੜਦੀ। ਇਹ ਇੱਕ ਮੁਲਾਜ਼ਮ ਜੋ ਜਦੋਂ ਵੇਖੋ ਮੈਡੀਕਲ ਰੈਸਟ, ਮੈਡੀਕਲ ਰੈਸਟ। ਇਹ ਜੇ ਏਡੀ ਬਿਮਾਰ ਹੈ, ਘਰੇ ਕਿਉਂ ਨਹੀਂ ਬੈਂਦੀ? ਕਿਉਂ ਸਰਕਾਰ ਕੋਲ ਪੈਸਾ ਖਾ ਰਹੀ ਹੈ? ਪੈਸਾ ਮਾਨਸਾ ਡਿਊਟੀ ਕਰਕੇ ਉੱਥੋਂ ਪਵਾ ਰਹੀ ਹੈ, ਡਿਊਟੀ ਕਰ ਰਹੀ ਹੈ ਏਸੀ ਥੱਲੇ ਬਹਿ ਕੇ ਡਾਕਟਰਾਂ ਨਾਲ, ਜੋ ਕਿ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਇਹਨੂੰ ਕਿੰਨੇ ਅਲਾਉਡ ਦਿੱਤਾ, ਕਿੰਨੇ ਅਧਿਕਾਰ ਦਿੱਤਾ? ਇਹ ਵੱਡੇ ਅਫਸਰਾਂ ਦੀ ਮਿਲੀ ਭਗਤ ਹੈ ਜੋ ਪ੍ਰਸ਼ਾਸਨ, ਮੈਂ ਤੁਹਾਨੂੰ ਦੱਸ ਰਹੀ ਹਾਂ। ਮੈਂ ਸਪੋਰਟ ਲੱਗਦੀ, ਤਿੰਨ ਚਾਰ ਮੁਲਾਜ਼ਮ ਨੇ, ਵੱਡੇ ਅਧਿਕਾਰੀ ਨੇ, ਜਿਨ੍ਹਾਂ ਕੋਲ ਮੈਂ ਮੈਨੂੰ ਕੋਈ ਡਰ ਨਹੀਂ ਕਿਸੇ ਦਾ, ਜਿਨ੍ਹਾਂ ਨਾਲ ਇਹ ਰਾਤਾਂ ਕੱਟ ਕੇ ਆਈ ਹੈ।
ਕਿਹਦੀ ਸਪੋਰਟ ਲੱਗਦੀ ਹੈ ਤੁਹਾਨੂੰ?
ਮੇਰੇ ਕੋਲ ਪ੍ਰੂਫ ਨੇ, ਵਿਦ ਪ੍ਰੂਫ। ਜਦੋਂ ਟਾਈਮ ਆਊਗਾ, ਮੈਂ ਉਸ ਵੱਡੇ ਐਸਐਸਪੀ ਦੇ ਰੈਂਕ ਦੇ ਬੰਦੇ ਨੇ, ਠੀਕ ਹੈ ਨਾ, ਐਸਐਸਪੀ ਦੇ ਰੈਂਕ, ਨਾਮ ਦੱਸੂਗੀ, ਨਾਮ ਵੀ ਦੱਸੂਗੀ ਮੈਂ। ਮੈਂ ਕਿਹਾ ਉਹਨਾਂ ਦੇ ਨਾਲ ਰਾਤਾਂ ਕੱਟ ਕੇ ਆਈ ਹੈ। ਮੈਂ ਤੁਹਾਨੂੰ ਚੇਤਾਵਨੀ ਕਰਦੀ ਹਾਂ, ਜੇ ਮੈਨੂੰ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਤੁਸੀਂ ਇਹ ਗੰਦੇ ਬੰਦਿਆਂ ਨੂੰ ਬਚਾਇਆ, ਤੇ ਮੈਂ ਆਪਦੇ ਆਪ ਨੂੰ ਇੱਥੇ ਹੀ ਬਹਿ ਕੇ ਬੱਚਿਆਂ ਸਮੇਤ ਖਤਮ ਕਰੂੰਗੀ। ਉਹਦਾ ਜ਼ਿੰਮੇਵਾਰ ਉਹ ਪ੍ਰਸ਼ਾਸਨ ਹੋਏਗਾ। ਮੈਂ ਲੈ ਕੇ ਜਾਊਂਗੀ ਉਹਨਾਂ ਦੇ ਵਿਦ ਪ੍ਰੂਫ। ਤੇ ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਨੀ ਆ, ਜਿਹੜੇ ਵੱਡੇ ਅਧਿਕਾਰੀ ਤੁਹਾਡੇ ਨਾਲ ਰਾਤਾਂ ਕੱਟੀਆਂ ਹੋਈਆਂ ਨੇ, ਠੀਕ ਹੈ, ਤੁਹਾਡੀਆਂ ਚੈਟਾਂ, ਤੁਹਾਡੇ ਫੋਟੋਆਂ, ਸਕਰੀਨਸ਼ਾਟ ਸਭ ਕੁਝ ਮੇਰੇ ਕੋਲ ਨੇ। ਮੈਨੂੰ ਤੁਹਾਡੇ ਕਹਿਣ ਤੇ ਕੋਈ ਵੀ ਗੱਲਬਾਤ ਹੋ ਗਈ ਮੇਰੇ ਦੋਵਾਂ ਧੀਆਂ ਨੂੰ, ਜ਼ਿੰਮੇਵਾਰ ਤੁਸੀਂ ਹੋਗੇ। ਅੱਜ ਅਸੀਂ ਸੜਕਾਂ ਤੇ ਰਹਿ ਰਹੇ ਹਾਂ। ਦੋ ਹਜ਼ਾਰ ਬਾਈ ਦੇ ਮੈਨੂੰ ਘਰੋਂ ਕੱਢਿਆ, ਮੇਰੇ ਕੋਲ ਥਾਂ ਨਹੀਂ ਕਰ ਰਹਿਣ ਨੂੰ, ਮੈਂ ਧੱਕੇ ਖਾਂਦੀ ਫਿਰਦੀ ਹਾਂ। ਇਹ ਸਾਰੀ ਪ੍ਰਾਪਰਟੀ ਇਹਨੇ ਬਣਾ ਰੱਖੀ ਹੈ, ਕਿੱਥੋਂ ਬਣਾਈ ਹੈ? ਮੈਂ ਐਸਐਸਪੀ ਦਾ, ਬਠਿੰਡਾ ਐਸਐਸਪੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨੇ ਨਿਆਂ ਕੀਤਾ, ਇਹ ਜੀ ਲੇਡੀ ਨੂੰ ਫੜਿਆ। ਹੋਰ ਵੀ ਕਈ ਜਿਹੜੇ ਇਹ ਜਿਹੇ ਕੰਮ ਕਰਦੇ ਨੇ ਮੁਲਾਜ਼ਮ ਦੀ ਆੜ ਵਿੱਚ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ, ਬੰਦ ਕਰ ਦਿਓ। ਹੁਣ ਸਰਕਾਰ ਬਹੁਤ ਜ਼ਿਆਦਾ ਜਾਗਰੂਕ ਹੋ ਗਈ ਹੈ ਤੇ ਤੁਸੀਂ ਬਚ ਜਾਓ ਜਿੰਨਾ ਬਚਿਆ ਜਾ ਸਕਦਾ।